ਜਿੱਦਾਂ ਬੀਜ ਦਾ ਡਬਲ ਗੇੜਾ ਸੀ, ਹੁਣ ਜਿੱਦਾਂ ਮਿੱਟੀ ਦਾ ਇੱਕ ਗੇੜਾ ਉੱਧਰ ਨੂੰ ਲੈ ਗਏ, ਇੱਕ ਗੇੜਾ ਵਾਪਸ ਆ ਜਾਣਾ। ਇਹਦਾ ਵੀ ਡਬਲ ਗੇੜਾ ਹੀ ਦੇਣਾ ਚਾਹੀਦਾ, ਬੀਜ ਦਾ ਵੀ ਡਬਲ ਗੇੜਾ ਦੇਣਾ ਚਾਹੀਦਾ, ਉਹਦੇ ਨਾਲ ਪ੍ਰੋਪਰ ਬੀਜ ਵੀ ਇੱਕਸਾਰ ਪੈ ਜਾਂਦਾ। ਲਓ ਜੀ, ਸਲਫਰ ਆਰੋ ਮਿਕਸਚਰ ਪਾਤਾ, ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਮਿੱਟੀ ਪੈ ਜਾਣੀ ਆ, ਠੀਕ ਆ। ਮਿੱਟੀ ਪੂਰੀ ਬਰੀਕ ਪਾਉਣੀ ਆ। ਚਲੋ ਜੀ, ਹੁਣ ਪਾਣੀ ਪੰਪ ਨਾਲ ਸਪਰੇਅ ਕਰਦੇ ਆ। ਇਹ ਜ਼ਿਆਦਾ ਤੇ ਫੁਆਰਾ ਤੇਜ਼ ਵੀ ਨਹੀਂ ਚਾਹੀਦਾ। ਲਓ ਜੀ, ਸਭ ਤੋਂ ਪਹਿਲਾਂ ਇਹਨਾਂ ਨੇ ਵਿਛਾਤਾ ਪੇਪਰ ਥੱਲੇ, ਬਲੈਕ ਪੇਪਰ, ਇਹਦੇ ਉੱਪਰ ਪਊਗੀ ਮਿੱਟੀ। ਮਿੱਟੀ ਤੋਂ ਬਾਅਦ ਲੱਗਣਗੇ ਫਰਮੇ, ਜਿੱਦਾਂ ਦੇਖ ਸਕਦੇ ਹੋ ਸਾਰੀ, ਜਿੱਦਾਂ ਇਹਦਾ ਸਾਰੀ ਮਤਲਬ ਇਹਦੀ ਡਿਟੇਲ ਕਿੱਦਾਂ ਕਿੱਦਾਂ ਸਟੈਪ ਬਾਏ ਸਟੈਪ ਤੁਹਾਨੂੰ ਆਪਾਂ ਸਾਰਾ ਦਿਖਾ ਦੇਣਾ। ਪਹਿਲਾਂ ਦੀ ਪਨੀਰੀ ਰਲੀ ਵੀ ਆ। ਵਿੱਚ ਇਸ ਤੋਂ ਬਾਅਦ ਦਾਣੇਦਾਰ ਸਲਫਰ ਤੇ ਯਾਰਾ ਮਿਲਾ ਉਹ ਮਿਕਸ ਕਰਕੇ ਪਾਇਆ ਜਾਂਦਾ, ਕਿਉਂਕਿ ਜੋ ਥੱਲੇ ਮਿੱਟੀ ਪੈਣੀ ਹੈ, ਇਹਦੇ ਵਿੱਚ ਜਿਹੜਾ ਹੁਣ ਆਪਾਂ ਨੇ ਪਾਤਾ ਸਿਸਟਮ, ਜੋ ਖਾਦ ਪਾਤੀ, ਉਹੀ ਉਹਨੇ ਵੱਧ ਕੰਮ ਕਰਨਾ। ਤੇ ਸਭ ਤੋਂ ਪਹਿਲਾਂ ਪੇਪਰ ਵਿਛਾਤਾ, ਉੱਪਰ ਫਰਮੇ ਲਾ ਤੇ ਫਰਮੇ ਤੋਂ ਬਾਅਦ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਮਤਲਬ ਪੇਪਰ ਨੂੰ ਇੱਕ ਸਾਰ ਰਹੇ ਤੇ ਉਹ ਤੋਂ ਬਾਅਦ ਯਾਰਾ ਮਿਲਾ ਤੇ ਸਲਫਰ ਪਾ ਤੀ। ਹੁਣ ਇਸ ਤੋਂ ਬਾਅਦ ਫਿਰ ਮਿੱਟੀ ਨਾਲ ਭਰਾਂਗੇ, ਉਸ ਤੋਂ ਬਾਅਦ ਕਿਤੇ ਜਾ ਕੇ ਫਿਰ ਇਹ ਐਨ ਪਲੇਨ ਹੋ ਕੇ ਛਿੱਟਾ ਆਊਗਾ, ਪਾਣੀ ਆਊਗਾ, ਸਾਰਾ ਸਿਸਟਮ।
ਲਓ ਜੀ, ਸਲਫਰ ਆਰੋ ਮਿਕਸਚਰ ਪਾਤਾ। ਉਸ ਤੋਂ ਬਾਅਦ ਹੁਣ ਇਸ ਤਰ੍ਹਾਂ ਮਿੱਟੀ ਪੈ ਜਾਣੀ ਆ, ਠੀਕ ਆ। ਮਿੱਟੀ ਪੂਰੀ ਬਰੀਕ ਪਾਉਣੀ ਆ, ਜ਼ਿਆਦੇ ਵੱਡਾ ਡਲਾ ਫਿਰ ਉਹ ਬਾਅਦ 'ਚ ਔਖਾ ਕਰਦਾ ਏ, ਠੀਕ ਹੈ ਜੀ।
ਕਪਾ ਲਈਏ ਖੋਲ ਕੇ, ਸਾਲਾ ਕਦੇ ਖਰਾਬ ਨਾ ਕਰੇ ਇਹ।
ਇਹਨਾਂ ਤੇ ਮੈਟ ਦੇ ਤੇ ਜਿਹੜੇ ਦਾ ਮੈਟ ਆ ਇਹ ਤੀਸਰੇ ਦਿਨ ਚੱਕ ਦੇਣਾ। ਜਿਵੇਂ ਕੱਲ੍ਹ ਉਹ ਪਨੀਰੀ ਬੀਜੀ ਆ, ਉਹਦੇ ਕੱਲ੍ਹ ਨੂੰ ਮੈਟ ਚੱਕੇ ਜਾਣੇ ਨੇ, ਉਦੋਂ ਅਗਲੇ ਦਿਨ ਦੀ ਤੇ ਉਹਦੇ ਚੱਕੇ ਗਏ, ਲਾਈਨ ਵਾਇਰ ਇੱਦਾਂ ਚੱਕੀ ਜਾਣੇ ਨੇ, ਚੱਕੀ ਜਾਣਾ ਨੇ। ਫਿਰ ਇਸ ਨੂੰ ਐਨ ਪੱਧਰ ਕਰਨਾ ਪੂਰਾ, ਐਨ ਪ੍ਰੋਪਰ ਪੂਰੀ ਮਿੱਟੀ ਵੀ ਜਿੰਨੀ ਜ਼ਰੂਰਤ ਆ ਉਨੀ ਮਿੱਟੀ ਰਹਿ ਜੇ, ਬਾਕੀ ਸਾਰੀ ਬਾਹਰ ਨਿਕਲ ਜੇ।
ਲੈ ਭਾਈ, 100 ਕਿੱਲੇ ਦੀ ਪਨੀਰੀ ਬੀਜਤੀ ਸੀ ਨੇ ਅੱਜ।
ਲਓ ਜੀ, ਤੇ ਪਹਿਲਾਂ ਪੱਧਰ ਕਰਤਾ ਤੇ ਇਹਦੇ ਉੱਪਰ ਸੀਡਰ ਨੇ ਵੀ ਪਾਤਾ। ਇੱਧਰ ਲੇਜ਼ਰ ਕਰਾਹ ਚੱਲਦਾ ਜਾਂਟੀ ਦਾ, ਇਹ ਪੱਧਰ ਕਰਦਾ ਏ।
ਹਾਂ, ਚਲੋ ਜਨਰੇਟਰ ਲੱਗ ਚੱਲੀਏ।
ਹਾਂ, ਆ ਗਿਆ ਜਨਰੇਟਰ, ਜਨਰੇਟਰ ਆ ਗਿਆ। ਇਹਦਾ ਡਬਲ ਰਾਊਂਡ ਲੱਗਦਾ ਵੀ ਫਿਰ ਪੂਰਾ ਐਨ ਪ੍ਰੋਪਰ ਵੀ ਪੈ ਜਾਂਦਾ, ਜਿੱਦਾਂ ਇੱਕ ਵਾਰ ਚਲਿਆ ਗਿਆ, ਇੱਕ ਵਾਰ ਵਾਪਸ ਆ ਗਿਆ। ਇੱਦਾਂ ਹੀ ਇਹਦੇ ਉੱਪਰ ਮਿੱਟੀ ਆ, ਇੱਕ ਵਾਰ ਚਲੇ ਜਾਣੀ ਆ, ਇੱਕ ਵਾਰ ਫਿਰ ਦੁਬਾਰੇ ਵਾਪਸ ਆ ਜਾਣੀ ਆ। ਉਹਦੇ ਨਾਲ ਪ੍ਰੋਪਰ ਪੂਰੀ ਮਿੱਟੀ ਫਿਰ ਹੋ ਜਾਂਦੀ ਆ ਜਿਹੜੀ ਉੱਪਰ ਪੈਣੀ ਆ। ਲੇਜ਼ਰ ਕਰਾਹ ਵਾਂਗ ਕਰ ਦਿੰਦਾ ਪੂਰਾ ਨਾ ਐਨ ਪ੍ਰੋਪਰ, ਇੱਕ ਸਾਰ ਨਾ ਕਿਤੇ ਵੱਧ ਨਾ ਕਿਤੇ ਘੱਟ। ਜਿਵੇਂ ਵੀਰੇ ਲੇਜ਼ਰ ਕਰਾ ਲੋਕ ਕਰਾ ਕੇ ਬੀਜਦੇ ਨੇ, ਫਿਰ ਇਹ 'ਚ ਤਾਂ ਕੋਈ ਲੇਜ਼ਰ ਦਾ ਇੱਦਾਂ ਦਾ ਲਿੰਕ ਹੀ ਨਹੀਂ ਰਹਿੰਦਾ ਕਿ ਨਹੀਂ ਜੀ? ਫਰਕ ਆ ਲੇਜ਼ਰ ਨਾਲ।
ਲੇਜ਼ਰ ਨਾਲ ਹੁਣ ਤਾਂ ਸਾਡੇ ਤਾਂ ਪੈੜਾਂ ਜਿਹੀਆਂ ਕਰ ਗਏ ਇਹ।
ਹਾਂ,
ਲੇਜ਼ਰ ਨਾਲ ਤਾਂ ਐਂ ਆ, ਪਾਣੀ ਇੱਕ ਸਾਰ ਲੱਗ ਜਾਂਦਾ ਇਹਨੂੰ।
ਸਹੀ ਗੱਲ ਆ, ਮਤਲਬ ਬਾਅਦ 'ਚ ਪਾਣੀ ਵੱਧ ਘੱਟ ਨਹੀਂ ਲੱਗਦਾ।
ਹਾਂ, ਪਾਣੀ ਜਿਵੇਂ ਹੁਣ ਉਹ ਤੱਗੀਆਂ ਉੱਚੀਆਂ ਹੁੰਦੀਆਂ ਨੇ, ਵੈਸੇ ਲੇਜ਼ਰ ਦਾ ਵੀ ਐਡਾ ਕੋਈ ਖਾਸ ਹੈ ਨਹੀਂ, ਮੈਨੂੰ ਤਾਂ ਲੱਗਿਆ ਨਹੀਂ।
ਤੁਸੀਂ ਹੁਣ ਇੱਦਾਂ ਹੀ ਚੱਲਦਾ ਤੁਹਾਡਾ ਵੀ ਤਾਂ, ਉਹੀ ਤਾਂ ਗੱਲ ਆ।
ਹਾਂ, ਤੇ ਇੱਕ ਨੇ ਬੀਜਦਾ ਨਹੀਂ ਹੁੰਦੀਆਂ, ਇਹ ਥੋੜਾ ਹੈਗਾ, ਤੱਗੀਆਂ ਜਿਹੀਆਂ ਪੈ ਜਾਂਦੀਆਂ ਨੇ।
ਸਹੀ ਆ, ਗਿੱਲ ਹਰ ਟਾਈਮ ਰਹਿਣੀ ਚਾਹੀਦੀ ਹੈ ਇਹ 'ਚ, ਹਨਾ, ਸੋਕਾ ਨਹੀਂ ਲੱਗਣਾ ਚਾਹੀਦਾ। ਮਿੱਟੀ ਮੁੱਕ ਗਈ, ਉਧਰ ਟਿੱਪਰ ਲਈ ਆਉਂਦਾ ਮਿੱਟੀ। ਮਿੱਟੀ ਛਾਣਨੀ ਆ, ਇਹ ਮਿਹਨਤ ਥੋੜ੍ਹੀ ਜ਼ਿਆਦਾ ਆ ਕਿ ਨਹੀਂ? ਹੈ ਵੀਰੇ?
ਉਹ ਬੈਗ ਦੇ ਵਿੱਚ ਨਾ ਬਗੈਰ ਛਾਣੇ ਪਾਈ ਹੋਈ ਹੈ।
ਕਿਹੜੇ 'ਚ? ਇਹ 'ਚ?
ਹਾਂ,
ਉਹ ਕੋਈ ਫਰਕ ਤਾਂ ਦਿੰਦਾ ਨਹੀਂ।
ਮੈਂ ਰੂੜੀਆਂ ਕੱਢ ਕੇ ਛੱਡਤੀਆਂ। ਕੋਈ ਇਹ ਕਹਤਾ ਮੋਟਾ ਹੋ ਗਿਆ।
ਅੱਛਾ
ਹੁਣ ਮੋਰ ਕਹਿੰਦਾ ਮੋਟਾ ਹੋ ਗਿਆ।
ਚਲੋ,
ਭਾਰੀ ਹੋ ਗਿਆ।
ਵਜਨਾ ਮਿੱਟੀ ਦਾ। ਜਿੱਦਾਂ ਬੀਜ ਦਾ ਡਬਲ ਗੇੜਾ ਸੀ, ਹੁਣ ਜਿੱਦਾਂ ਮਿੱਟੀ ਦਾ ਇੱਕ ਗੇੜਾ ਉੱਧਰ ਨੂੰ ਲੈ ਗਏ, ਇੱਕ ਗੇੜਾ ਵਾਪਸ ਆ ਜਾਣਾ। ਇਹਦਾ ਵੀ ਡਬਲ ਗੇੜਾ ਹੀ ਦੇਣਾ ਚਾਹੀਦਾ, ਬੀਜ ਦਾ ਵੀ ਡਬਲ ਗੇੜਾ ਦੇਣਾ ਚਾਹੀਦਾ। ਉਹਦੇ ਨਾਲ ਪ੍ਰੋਪਰ ਬੀਜ ਵੀ ਇੱਕ ਸਾਰ ਪੈ ਜਾਂਦਾ ਅਤੇ ਪ੍ਰੋਪਰ ਮਿੱਟੀ ਆ ਜਿਹੜੀ ਉਹ ਵੀ ਇੱਕ ਸਾਰ ਪੈ ਜਾਂਦੀ ਆ। ਉਹ ਦੇਖੋ ਉੱਧਰ ਪੂਰੀ ਸਿਰੇ ਤੋਂ ਉਰੇ ਤੱਕ ਆ ਜਾਣੀ ਮਿੱਟੀ ਪੈਂਦੀ, ਪੂਰੀ ਪੂਰੀ ਜਿੰਨੀ ਮਤਲਬ ਚਾਹੀਦੀ ਆ ਜ਼ਰੂਰੀ। ਵੱਧ ਮਿੱਟੀ ਨਹੀਂ ਪਾਉਣੀ, ਨਾ ਇਹਨੇ ਘੱਟ ਪਾਉਣੀ ਆ। ਚਲੋ ਜੀ, ਹੁਣ ਪਾਣੀ ਪੰਪ ਨਾਲ ਸਪਰੇਅ ਕਰਦੇ ਹਾਂ। ਇਹ ਜ਼ਿਆਦਾ ਤੇ ਫੁਆਰਾ ਤੇਜ਼ ਵੀ ਨਹੀਂ ਚਾਹੀਦਾ, ਨੋਰਮਲ ਫੁਆਰਾ ਚਾਹੀਦਾ। ਉਹਦੇ ਨਾਲ ਕੀ ਚੱਕਰ ਆ ਵੀ ਜਿਹੜਾ ਬੀਜ ਆ ਉਹ ਇੱਧਰ ਉੱਧਰ ਨਾ ਹੋਵੇ, ਇਕੱਠਾ ਨਾ ਹੋਵੇ। ਜ਼ਿਆਦਾ ਤੇਜ਼ ਪ੍ਰੈਸ਼ਰ ਕਰਾਂਗੇ ਤਾਂ ਬੀਜ ਇਕੱਠਾ ਹੋਊਗਾ, ਤਾਂ ਜਰਮੀਨੇਸ਼ਨ 'ਚ ਫਰਕ ਪੈਂਦਾ। ਇਸ ਕਰਕੇ ਆਰਾਮ ਨਾਲ ਪਾਣੀ ਲਾਉਣ ਤੋਂ ਬਾਅਦ ਨਾਲ ਦੀ ਨਾਲ ਮੈਟ ਪਾਓ। ਮੈਟ ਜਿਵੇਂ ਧੁੱਪ ਆ, ਠੀਕ ਹੈ, ਟੈਂਪਰੇਚਰ ਜ਼ਿਆਦਾ ਹੁੰਦਾ ਤਾਂ ਮੈਟ ਪਾ ਦੇਵੇ, ਨਾਲ ਦੀ ਨਾਲ ਫਾਇਦਾ ਹੈ। ਤੀਸਰੇ ਦਿਨ ਮੈਟ ਚੱਕੇ ਜਾਣੇ ਨੇ, ਬਟ ਗਿੱਲੇ ਰਹਿਣੇ ਚਾਹੀਦੇ ਨੇ ਪ੍ਰੋਪਰ। ਸਵੇਰੇ ਸ਼ਾਮ 2 ਟਾਈਮ ਪਾਣੀ ਦਿਓ, ਫਿਰ ਸਹੀ ਰਹਿੰਦੀ ਆ।
ਐਡਿਟ ਤੇ।
ਲਓ ਜੀ, ਮੁੱਕ ਗਿਆ ਪਨੀਰੀ ਦਾ ਲਾਸਟ, ਇਹਦੇ ਫਰਮੇ ਚੱਕ ਕੇ ਆ ਰੱਖ ਤੇ, ਠੀਕ ਹੈ ਜੀ। ਤੇ ਹੁਣ ਜਨਰੇਟਰ ਚਲਾ ਕੇ ਇਹਨੂੰ ਪਾਣੀ ਦੇ ਦੇਣਾ ਸਾਰੀ ਨੂੰ। ਤੇ ਵੀਰੇ ਨੂੰ ਆਪਾਂ ਪੁੱਛਾਂਗੇ ਸਾਰੀ ਡਿਟੇਲ ਵੀ ਕਿੱਦਾਂ ਕਿੱਦਾਂ ਇਹਨਾਂ ਨੇ ਕਿੰਨੇ ਸਾਲ ਹੋ ਗਏ, ਸਾਰਾ ਤਜਰਬਾ ਆਪਾਂ ਐਕਸਪੀਰੀਅੰਸ ਜੋ ਇਹਨਾਂ ਦਾ ਤੁਹਾਨੂੰ ਦੱਸਦੇ ਹਾਂ ਸਾਰਾ, ਠੀਕ ਹੈ। ਝਾੜ ਦਾ ਕੀ ਫਰਕ ਆ ਤੇ ਬਈਆਂ ਇਹਦੇ ਨਾਲੋਂ ਫਰਕ ਕਿੰਨਾ ਕੁ ਪੈਂਦਾ ਹੈ, ਝਾੜ ਦਾ ਫਰਕ ਦਾ ਲਾ ਲਓ, ਠੀਕ ਹੈ ਜੀ। ਬੀਜ ਇਹ 'ਚ ਕਿੰਨਾ ਪੈਂਦਾ, ਜਿੱਦਾਂ ਉਹ 'ਚ ਆਪਾਂ ਸੀਡ ਪਾਉਂਦੇ ਹਾਂ, ਇਹ 'ਚ ਵੱਧ ਲੱਗਦਾ ਬੀਜ ਜਾਂ ਘੱਟ ਲੱਗਦਾ, ਸਾਰੀ ਡਿਟੇਲ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਵਾਂਗੇ।